ਦੀ ਪਲਸ ਅੱਜ ਸਾਰੀ ਅਫਸਰ ਸ਼ਾਹੀ ਵੀ ਪੂਰਾ ਪ੍ਰਸ਼ਾਸਨ ਸਮੁੱਚੇ ਤੌਰ ਤੇ ਅਸੀਂ ਅੱਜ ਸਵੇਰੇ ਜਿਹੜੇ ਆ ਇਹ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਹੈ ਵਿਸ਼ਾ ਇਹ ਹੈ ਕਿ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਾਡੀ ਇੱਕ ਟੀਮ ਦੀ ਇੱਕ ਡਿਊਟੀ ਲੱਗੀ ਹੈ ਕਿ ਨੌਵੇਂ ਪਾਦਸ਼ਾਹ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰ ਭਾਈ ਮਤੀ ਦਾਸ ਦੀ ਭਾਈ ਸੱਤੀ ਦਾਸ ਦੀ ਭਾਈ ਦਿਯਾਲਾ ਜੀ ਨੂੰ ਅਸੀਂ ਜਿਹੜਾ ਹੈ ਵਿਸ਼ ਪੱਧਰ ਤੇ ਜਿਹੜਾ ਹੈ ਇਸ ਨੂੰ ਮਨਾ ਰਹੇ ਆਂ ਪੰਜਾਬ ਸਰਕਾਰ ਆਪਣੇ ਵੱਲੋਂ ਹਰ ਹਮਲਾ ਕਰ ਰਹੀ ਹੈ ਕਿ ਇਹ ਸ਼ਤਾਬਦੀ ਕੀ ਯਾਦਗਾਰ ਹੋ ਕੇ ਤੇ ਗੁਰੂ ਸਾਹਿਬ ਜੀ ਦੀ ਜੋ ਕੁਰਬਾਨੀ ਹੈ ਜੋ ਸ਼ਹਾਦਤ ਹੈ ਤੇ ਜੋ ਉਹਨਾਂ ਦੀ ਸਿੱਖਿਆਵਾਂ ਹੈ ਉਹ ਕੁੱਲ ਜਹਾਂ ਤੱਕ ਜਾ ਸਕਣ ਇਸ ਦੇ ਲਈ ਵੱਖਰੇ ਵੱਖਰੇ ਸਮਾਗਮ ਹੈ ਜਿਨ੍ਹਾਂ ਵਿੱਚੋਂ ਇੱਕ ਸਮਾਗਮ ਦਿੱਲੀ ਵਿਖੇ ਵੀ ਹੋਣ ਜਾ ਰਿਹਾ ਜਿੱਥੇ ਜਿੱਥੋਂ ਆਰੰਭਤਾ ਹੋਊਗੀ ਤਰੀਕ ਜਿਹੜੀ ਆ ਤੁਹਾਨੂੰ ਕੁਝ ਦੇ ਚਸ ਦੱਸ ਦਾਂਗੇ ਕਿਉਂਕਿ ਐਸਜੀਪੀ ਪਹਿਲਾਂ 25 ਅਕਤੂਬਰ ਸੀ ਐਸਜੀਪੀਸੀ ਨੇ ਸਾਨੂੰ ਰਿਕੁਐਸਟ ਕੀਤੀ ਹੈ ਕਿ 25 ਅਕਤੂਬਰ ਨੂੰ ਉਹਨਾਂ ਦਾ ਜਿਹੜਾ ਨਗਰ ਕੀਰਤਨ ਉਹ ਦਿੱਲੀ ਪਹੁੰਚ ਰਿਹਾ ਤੇ ਮਾਨਯੋਗ ਸੀਐਮ ਸਾਹਿਬ ਜਿਹੜੀ ਉਹਨਾਂ ਨਾਲ ਡਿਸਕਸ ਕਰਕੇ ਨਵੀਂ ਡੇਟ ਉਸ ਦਿਨ ਦਿੱਲੀ ਤੋਂ ਜਿਹੜਾ ਹੈ ਗੁਰਦੁਆਰਾ ਸੀਸਗੰਗ ਸਾਹਿਬ ਵਿਖੇ ਅਰਦਾਸ ਕਰਕੇ ਤੇ ਸ਼ਾਮੀ ਸ਼੍ਰੀ ਰਿਕਾਬਗੰਗ ਸਾਹਿਬ ਵਿਖੇ ਕੀਰਤਨ ਦਰਬਾਰ ਹੋਣਗੇ 1 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਆਪ ਜਿਹੜੇ ਜ਼ਿਲ੍ਹੇ ਫਰੀਦਕੋਟ ਵਿਖੇ ਵੀ ਜਿਹੜਾ ਹੈ ਇੱਕ ਲੋਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਜਿਹੜਾ ਹੈ ਉਹ ਦੱਸਿਆ ਜਾਊਗਾ ਨਾਲ ਹੀ ਜੀ 18 ਤਰੀਕ ਨੂੰ ਸ਼੍ਰੀਨਗਰ ਤੋਂ ਦੇ ਗੁਰਦੁਆਰਾ ਛਤੀਪਾਛੀ 6ਵੇਂ ਪਾਤਸ਼ਾਹ ਦਾ ਸਥਾਨ ਹੈ ਉੱਥੇ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ ਜਿੱਥੋਂ ਜਿਸ ਦੇ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਜੀ ਤੇ ਤੇ ਬਹੁਤ ਸਾਰੇ ਸੰਤ ਮਹਾਪੁਰਖਾਂ ਜਿਹੜੀਆਂ ਰੱਬੀ ਰੂਹਾਂ ਉਹਨਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਹੈ ਸ਼੍ਰੀ ਨਗਰ ਤੋਂ ਕੀਰਤਨ ਨਗਰ ਕੀਰਤਨ ਰੰਮਬਿਆ ਜਾਊਗਾ ਤੇ ਵਾਇਆ ਜੰਮੂ ਪਠਾਨਕੋਟ ਹੁਸ਼ਿਆਰਪੁਰ ਹੁੰਦੇ 22 ਤਰੀਕ ਨੂੰ ਸ਼੍ਰੀ ਨਨਦਪੁਰ ਸਾਹਿਬ ਪਹੁੰਚੂਗਾ ਇੱਕ ਨਗਰ ਕੀਰਤਨ ਜੀ ਗੁਰਦਾਸਪੁਰ ਤੋਂ ਰੰਮਬਿਆ ਜਾਊਗਾ ਵਾਇਆ ਗੁਰਦਾਸਪੁਰ ਬਟਾਲਾ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ ਅੰਮ੍ਰਿਤਸਰ ਹੁੰਦੇ ਹੋਏ ਕਰਨਤਾਰਨ ਗੋਇੰਦਵਾਲ ਸਾਹਿਬ ਜਲੰਧਰ ਫਗਵਾੜਾ ਬੰਗੇ ਨਵਾਂ ਸ਼ਹਿਰ ਬਲਾਚਰ ਹੁੰਦੇ ਹੋਏ ਸ਼੍ਰੀ ਨਨਦਪੁਰ ਸਾਹਿਬ ਪਹੁੰਚੂਗਾ ਇਕ ਨਗਰ ਕੀਰਤਨ ਤੱਕ ਸ਼੍ਰੀ ਦਮਦਮਾ ਸਾਹਿਬ ਤੋਂ ਆਰੰਭਿਆ ਜਾਊਗਾ ਤੇ ਵਾਇਆ ਬਠਿੰਡੇ, ਸੰਗਰੂਰ, ਪਟਿਆਲਾ, ਮੋਹਾਲੀ ਹੁੰਦੇ ਹੋਏ ਸ਼੍ਰੀ ਨਨਕਪੁਰ ਸਾਹਿਬ ਪਹੁੰਚੂਗਾ ਤੇ ਚੌਥਾ ਨਗਰ ਕੀਰਤਨ ਆਪਜੀ ਦੇ ਜ਼ਿਲ੍ਹੇ 20 ਤਰੀਕ ਨੂੰ 20 ਨਵੰਬਰ ਨੂੰ ਫਰੀਦਕੋਟ ਤੋਂ ਆਰੰਭਿਆ ਜਾਊਗਾ ਫਰੀਦਕੋਟ ਤੋਂ ਆਰੰਭਿਆ ਜਾਊਗਾ ਜਿਹੜਾ ਸਾਡਾ ਇੱਥੇ ਬਾਬਾ ਫਰੀਦ ਜੀ ਦਾ ਸਥਾਨ ਹੈ ਗੁਰੂਕਰ ਉੱਥੋਂ ਆਰੰਭਤਾ ਹੋ ਕੇ ਵਾਇਆ ਫਿਰੋਜ਼ਪੁਰ, ਵਾਇਆ ਮੋਗੇ, ਵਾਇਆ ਲੁਧਿਆਣੇ 20 ਤਰੀਕ ਦੇ ਜਿਹੜੇ ਰਾਤ ਦੇ ਨਿਵਾਸ ਹੈ ਉਹ ਲੁਧਿਆਣੇ ਵਿਖੇ ਗੁਰਦੁਆਰਾ ਦੁਖਨੀਵਾਰਨ ਸਾਹਿਬ ਵਿਖੇ ਹੋਣਗੇ ਤੇ ਫਿਰ 21 ਤਰੀਕ ਨੂੰ ਦੁਬਾਰਾ ਆਰੰਭਤਾ ਹੁੰਦੇ ਹੋਏ ਵਾਇਆ ਖੰਨਾ ਫਤੇਗੜ ਸਾਹਿਬ ਹੁੰਦੇ ਹੋਏ ਮੋਰਿੰਡਾ ਚਮਕੌਰ ਸਾਹਿਬ ਹੁੰਦੇ ਹੋਏ 22 ਤਰੀਕ ਸ਼ਾਮੀ ਸ਼੍ਰੀਨਨਪੁਰ ਸਾਹਿਬ ਪਹੁੰਚਣਗੇ ਚਾਰੋਂ ਨਗਰ ਕੀਰਤਨ 22 ਤਰੀਕ ਸ਼ਾਮ ਨੂੰ ਸ਼੍ਰੀਨਨਪੁਰ ਸਾਹਿਬ ਵਿਖੇ ਪਹੁੰਚ ਜਾਣਗੇ ਤੇ 23 24 25 ਨੂੰ ਸ਼੍ਰੀਨਨਪੁਰ ਸਾਹਿਬ ਵਿਖੇ ਵਿਸ਼ ਪਦਰੀ ਸਮਾਗਮ ਹੋਣ ਜਾ ਰਹੇ ਆ ਜਿਨ੍ਹਾਂ ਵਿੱਚੋਂ 23 ਤਰੀਕ ਨੂੰ ਅਖੰਡਪਾਠ ਸਾਹਿਬ ਦੀ ਰਮਤਾ ਤੋਂ ਬਾਅਦ ਜਿਹੜਾ ਹੈ ਇੱਕ ਸਰਵ ਧਰਮ ਸੰਮੇਲਨ ਜਿੱਥੇ ਸਾਰੇ ਧਰਮਾਂ ਦੇ ਸੰਤਾਂ ਮਹਾਪੁਰਖਾਂ ਨੂੰ ਇਨਵਾਈਟ ਕੀਤਾ ਜਾ ਰਿਹਾ ਕਿਉਂਕਿ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਕੱਲੀ ਧਰਮ ਲਈ ਨਹੀਂ ਸੀ ਆਪਣੇ ਨਹੀਂ ਕਿਸੇ ਹੋਰ ਧਰਮ ਲਈ ਸੀ ਮਾਨਵਤਾ ਦੀ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਨੌਵੇਂ ਪਾਤਸ਼ਾਹ ਹਨ ਐਦਾਂ ਹੀ ਵਿਰਾਸਤੇ ਖਾਲਸਾ ਦੇ ਵਿੱਚ ਇੱਕ ਲੋਕਿਕ ਜਿਹੜੀ ਹੈ ਐਗਜ਼ਿਬਿਸ਼ਨ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਨਾਲ ਹੀ ਪਹਿਲੀ ਵਾਰੀ ਪੰਜਾਬ 'ਚ ਤਿੰਨ ਜਿਹੜੇ ਦਿਨ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਡਰੋਨ ਸ਼ੋ ਹੋਣਗੇ 23 24 25 ਨੂੰ ਅੱਡੇ ਹੀ ਸ਼ਾਮ ਨੂੰ ਜਿਹੜੇ ਹੈ ਕੀਰਤਨ ਦਰਬਾਰ ਤੇ 24 ਤਰੀਕ ਨੂੰ ਸਵੇਰੇ ਇੱਕ ਸੀਸ ਪੇਟਨਗਰ ਕੀਰਤਨ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਰੰਬਿਆ ਜਾਊਗਾ ਅ ਚਲੇ ਜਦੋਂ ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਆ ਤਾਂ ਕੀਰਤਪੁਰ ਸਾਹਿਬ ਬਾਲ ਗੋਬਿੰਦ ਰਾਏ ਜੀ ਤੇ ਸਾਰਾ ਪਰਿਵਾਰ ਤੇ ਸਿੱਖ ਸੰਗਤ ਉਹਨਾਂ ਤੋਂ ਜਿਹੜਾ ਸੀਸ ਹੈ ਉਹ ਰਿਸੀਵ ਕਰਦੇ ਤੇ ਉਸੇ ਉਹ ਥਾਂ ਹੈ ਜਿੱਥੇ ਦਸ਼ਮੇਸ਼ ਪਿਤਾ ਜੀ ਨੇ ਭਾਈ ਜੈਤਾ ਜੀ ਨੂੰ ਗੱਲ ਨਾਲ ਲਾ ਕੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ ਤੇ ਆਖਿਆ ਸੀ ਕਿ ਤੁਸੀਂ ਸੀਸ ਨਹੀਂ ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ ਤਾਂ ਸੀਸ ਪੇਟ ਯਾਤਰਾ ਕੀਰਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ 24 ਤਰੀਕ ਨੂੰ ਸਵੇਰੇ ਤੇ 24 ਨੂੰ ਹੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਜਿਹੜਾ ਹੈ ਪੰਜਾਬ ਦੇ ਵਿਧਾਨ ਸਭਾ ਦਾ ਵਿਸ਼ੇਸ਼ اجلاس ਇੱਕ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਹੋਊਗਾ ਤੇ ਇਹ ਵੀ ਬੜੀ ਵੱਡੀ ਵੱਡੀ ਗੱਲ ਹੈ ਕਿ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਮੈਮੋਰੀਅਲ 'ਚ ਹੋਊਗਾ ਜਿਨ੍ਹਾਂ ਦਾ ਬਹੁਤ ਵੱਡਾ ਜਿਹੜਾ ਹੈ ਇਤਿਹਾਸ ਹੈ ਉੱਥੇ ਹੋਊਗਾ ਤੇ 24 ਤਰੀਕ ਨੂੰ ਵੀ ਸ਼ਾਮੀ ਕੀਰਤਨ ਦਰਬਾਰ ਹੈ ਤੇ ਡਰੋਨ ਸ਼ੋਅ ਹੈ ਤੇ 25 ਤਰੀਕ ਨੂੰ ਸਵੇਰੇ ਖਡ ਪਤ ਸਾਹਿਬ ਦੇ ਪੋਪ ਪੈਣਗੇ ਉਪਰੰਤ ਜਿਹੜਾ ਹੈ ਸਿੱਖ ਪੰਥ ਦੇ ਜਿੰਨੇ ਵੀ ਮਹਾਨ ਰਾਗੀ ਨੇ ਨੌਵੇਂ ਪਾਤਸ਼ਾਹ ਜੀ ਦੇ ਬਾਣੀ ਦਾ ਜਿਹੜਾ ਹੈ ਰਸਪੇਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦੀ ਭਲਾ ਇਕੱਤਰਤਾ ਜਿਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਹੋਰ ਵੀ ਜਿਹੜੇ ਡਿਗਨਿਟਰੀਜ਼ ਐ ਦੇਸ਼ ਵਿਦੇਸ਼ ਤੋਂ ਉਹ ਸ਼ਾਮਲ ਹੋਣਗੇ ਤੇ ਨਾਲ ਹੀ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਸਾਈ ਸੁੱਚੀ ਸੰਗਤ ਨੂੰ ਜਿਹੜੇ ਆਪਣੇ ਆਰਗਨ ਪਲੇਜ ਦੀ ਜਿਹੜੀ ਉਹ ਜਿਹੜੀ ਆਰਗਨ ਡੋਨੇਸ਼ਨ ਦੀ ਪਲੇਜ ਦੀਆਂ ਮੰਗੇ ਸ਼ਾਮੀ ਫੇਰ ਡਰੋਨ ਸ਼ੋਅ ਹੈ ਤੇ ਸ਼ਾਮੀ ਫੇਰ ਕੀਰਤਨ ਦਰਬਾਰ ਹੈ ਇਸ ਨੂੰ ਦੇਖਦੇ ਹੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਵੱਡੀਆਂ ਟੈਂਟ ਸਿਟੀਆਂ ਬਣਾ ਲਈ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ ਜਿਹੜੀ ਜਿੱਥੇ ਲਗਭਗ 10000 ਸੰਗਤ ਰੋਜ਼ਾਨਾ ਰੁੱਕ ਸਕਦੀ ਹੈ ਉਸ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਸ਼੍ਰੀ ਅਨੰਦਪੁਰ ਸਾਹਿਬ ਨਗਰ ਬਸਾਇਆ ਉਸ ਦਾ ਨਾਮ ਚੱਕ ਨਾਨਕੀ ਰੱਖਿਆ ਸੀ ਇਸ ਦੇ ਨਾਲ ਹੀ ਭਾਈ ਸੱਤੀ ਦਾਸ ਜੀ ਨਵਾਜ਼ ਭਾਈ ਮਤੀ ਦਾਸ ਜੀ ਨਵਾਜ਼ ਲਗਭਗ 12 13000 ਸਿਕ ਸੰਗਤ ਦਾ ਰੋਜ਼ ਡੈਨਲੀ ਟੈਂਸਿਟੀਆਂ ਹੈ ਹੋਰ ਵੀ ਬਹੁਤ ਸਾਰੇ ਜਿਹੜੇ ਤਿਆਰੀਆਂ ਜੰਗੀ ਪਦਰਤੀ ਸ਼੍ਰੀ ਨਨਪੁਰ ਸਾਹਿਬ ਵਿਖੇ ਚੱਲ ਰਹੀਆਂ ਅੱਜ ਦੀ ਸਾਡੀ ਮੀਟਿੰਗ ਦਾ ਮਕਸਦ ਇਹ ਸੀਗਾ ਕਿ ਜਿੱਥੋਂ ਜਿੱਥੋਂ ਨਗਰ ਕੀਰਤਨ ਲੈ ਗੁਜ਼ਰਨਾ ਹੈ ਉਹ ਰਸਤੇ ਐਨ ਜਿਹੜੇ ਹ ਦਰੁਸਤ ਹੋਣ ਸਾਫ ਸਫਾਈ ਜ਼ਿਲ੍ਹਾ ਲੈਵਲ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਦੇ ਲਈ ਸਾਰਿਆਂ ਨੂੰ ਸੱਦੇ ਜਾਣੇ ਸਾਰੀਆਂ ਪੰਚਾਇਤਾਂ ਨੂੰ ਜਿਹੜੇ ਹੈ ਇਨਵਾਈਟਸ ਜਾਣਗੇ ਸਾਰੇ ਜਿਹੜੇ ਮੰਦਰ ਕਮੇਟੀਆਂ ਗੁਰਦੁਆਰਾ ਕਮੇਟੀਆਂ ਨੂੰ ਇਨਵਾਈਟ ਜਾਣਗੇ ਜ਼ਿਲ੍ਹਾ ਬਾਰ ਐਸੋਸੀਏਸ਼ਨਸ ਨੂੰ ਪ੍ਰੈਸ ਕਲੱਬਸ ਨੂੰ ਤਾਂ ਕਿ ਸਮੁੱਚੇ ਤੌਰ ਦੇ ਉੱਤੇ ਜਿਹੜਾ ਹੈ ਅਸੀਂ ਤੇ ਇਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਨੇ ਕਿ ਕਿਸੇ ਨੇ ਕੋਈ ਮੰਤਰੀ ਬਣ ਕੇ ਜਾਂ ਐਮ ਐਲ ਏ ਬਣ ਕੇ ਜਾਂ ਡੀ ਸੀ ਐਸ ਐਸ ਪੀ ਬਣ ਕੇ ਅਫਸਰ ਬਣ ਕੇ ਨਹੀਂ ਸਾਡਾ ਕੰਮ ਹੈ ਸੇਵਾਦਾਰ ਬਣ ਕੇ ਅਸੀਂ ਸੇਵਾਦਾਰ ਕਰਕੇ ਬਣ ਕੇ ਜਿਹੜਾ ਹੈ ਗੁਰੂ ਸਾਹਿਬ ਦੇ ਸਤਕਾਰ ਦੇ ਲਈ ਜੋ-ਜੋ ਕਰਨਾ ਉਹ ਸਾਡੀ ਡਿਊਟੀਆਂ ਲੱਗਣਗੀਆਂ ਜਿਹੜਾ ਮੰਚ ਹੈ ਉਹ ਗੁਰੂ ਸਾਹਿਬ ਦਾ ਤੇ ਸਾਡੇ ਸੰਤਾਂ ਮਹਾਂਪੁਰਖਾਂ ਦਾ ਲੋਕਾਂ ਕੀ ਅਪੀਲ ਹੋਵੇ ਮੈਂ ਇਹੀ ਆਪ ਜੀ ਦੇ ਮਾਧਿਅਮ ਤੇ ਰਹੀ ਆਪ ਜੀ ਐਨੀ ਵੱਡੀ ਤਦਾਸ ਹੈ ਬਹੁਤ ਬਹੁਤ ਧੰਨਵਾਦ ਇਹਹੀ ਇਹਹੀ ਅਪੀਲ ਹੈ ਜੀ ਇੱਕ ਤਾਂ ਆ ਜਿਹੜਾ ਵੱਧ ਤੋਂ ਵੱਧ ਜਿਹੜਾ ਹੈ